ਕੱਲ੍ਹ ਤੜਕੇ ਮਰੇ ਪਏ ਨੂੰ ਚੱਕ ਕੇ ਲਗਾਏ, ਰਾਤ ਦਾ ਮੁੱਕਾ ਉੱਥੇ।
ਉਹ ਰਮਦਾਸ ਦੇ ਸਿੱਖਾਂ ਦਾ ਸੀ।
ਹਾਂਜੀ, ਨਾਲੇ ਤਾਂ ਇੱਕ ਜਿੰਦਰਾ ਲੱਗਣਾ ਚਾਹੀਦਾ ਧਰਮਸ਼ਾਲਾ, ਨਾਲੇ ਇੱਥੇ ਸਾਡੇ ਪਿੰਡ ਦੇ ਵਿੱਚ ਇਹ ਕੁਝ ਹੋਣਾ ਨਹੀਂ ਚਾਹੀਦਾ ਗਾ। ਸਰਕਾਰਾਂ ਫੈਕਟਰੀਆਂ ਬੰਦ ਕਰਨ ਨਾ, ਆਪੇ ਨਾ ਲਿਆਉਣ।
ਜਿਹੜੇ ਡਿਪਟੀ ਸਾਹਿਬ ਕੱਲ੍ਹ ਕਹਿ ਰਹੇ, ਦਿਹਾਤੀ ਤੋਂ ਬੋਲ ਰਹੇ ਆ ਜੀ, ਕਿ ਇਹ ਬੱਚੇ ਜਿਹੜੇ ਨੌਜਵਾਨ ਕੱਲ੍ਹ ਸਾਡੇ ਦੁਰਘਟਨਾ ਹੋਈ ਹੈ ਕਿ ਸਾਹ ਘੁੱਟ ਕੇ ਮਰੇ ਆ ਜੀ। ਪਰ ਉਹਨਾਂ ਦੇ ਅਸੀਂ ਬਾਹਾਂ ਚੋਂ ਟੀਕੇ ਕੱਢੇ ਆ, ਮੌਕੇ ਤੇ ਮੌਜੂਦ ਹੈ ਜੀ, ਫੋਟੋ ਖਿੱਚੀ ਹੋਈ ਹੈ ਉਹਨਾਂ ਦੀ। ਤੇ ਉਹਨਾਂ ਨੇ ਕਿਸੇ ਦਾ ਵੀ ਆ ਕੇ ਇਸ ਪਰਿਵਾਰ ਨੂੰ ਪੁੱਛਿਆ ਕਿਸੇ ਨੂੰ ਕਿ ਇਹ ਕਿਵੇਂ ਇਹਨਾਂ ਦੀ ਡੈਥ ਹੋਈ ਹੈ, ਕਿ ਕਿਸ ਕਾਰਨ ਮਰੇ ਆ ਜੀ ਇਹ? ਇਸ ਟਾਈਮ ਅਸੀਂ ਮੌਜੂਦ ਸੀਗੇ ਜੀ ਜਦੋਂ ਉਹਨਾਂ ਦੀ ਮੌਤ ਹੋਈ ਹੈ, ਟੀਕੇ ਅਸੀਂ ਉਹਨਾਂ ਦੀਆਂ ਬਾਹਾਂ ਚੋਂ ਕੱਢੇ ਆ ਤੇ ਚਿੱਟੇ ਨਾਲ ਹੀ ਖਤਮ ਹੋਏ ਆ ਜੀ। ਤੇ ਇਹ ਚੀਜ਼ਾਂ ਜਿਹੜੀਆਂ ਇਹ ਕੰਟਰੋਲ ਕਰਿਆ ਜੀ, ਡਿਪਟੀ ਸਾਹਿਬ ਨੂੰ ਇਹੀ ਬੇਨਤੀ ਹੈ।
ਕੱਲ੍ਹ ਤੁਹਾਡੇ ਬੇਟੇ ਨਾਲ?
ਸਾਡੇ ਬੇਟੇ ਨਾਲ ਜੀ ਸੱਦ ਕੇ ਲਗਾਏ, ਦੋ ਜਣੇ ਸੀਗੇ, ਪੱਗ ਇੱਕ ਦੇ ਪੱਗ ਬੰਨੀ ਸੀ, ਇੱਕ ਦੇ ਐਨਕਾਂ ਲੱਗੀਆਂ ਸੀ।
ਅੱਛਾ।
ਇੱਕ ਇਹਨਾਂ ਦਾ ਬੇਟਾ ਪਹਿਲਾਂ।
ਅੱਛਾ ਜੀ, ਫਿਰ ਤੁਹਾਨੂੰ ਕਿਵੇਂ ਸੁਨੇਹਾ ਕੀ ਮਿਲਿਆ?
ਸਾਡਾ ਬਾਈ ਦੱਸ ਕੇ ਗਿਆ ਜੀ ਵੀ ਤੁਹਾਡਾ ਬੇਟਾ ਡਿੱਗਿਆ ਪਿਆ, ਫਿਰ ਚੱਕ ਕੇ ਲਿਆ।
ਅੱਛਾ, ਉਸ ਸਮੇਂ ਤੁਹਾਨੂੰ ਕਿਵੇਂ ਲੱਗਿਆ ਵੀ ਕੋਈ ਉਹਦਾ ਕੁਝ ਖਾਧਾ ਸੀ ਜਾਂ ਕੀ?
ਮੈਂ ਤਾਂ ਘਰੇ ਹੈ ਨਹੀਂ ਸੀ ਜੀ।
ਅੱਛਾ।
ਇਹਦਾ ਡੈਡੀ ਸੀ।
ਠੀਕ ਹੈ। ਪਹਿਲਾਂ ਵੀ ਤੁਹਾਡੇ ਕੋਈ ਇਸ ਤਰ੍ਹਾਂ ਹੋਇਆ ਜੀ?
ਹਾਂਜੀ, ਮੁੰਡਾ ਵੱਡਾ ਸੀ ਪਹਿਲਾਂ, ਇਹ ਛੋਟਾ ਸੀ।
ਅੱਛਾ, ਅੱਛਾ।
ਉਹਦਾ ਹੀ ਆ ਜਿਹੜਾ ਕੋਈ ਮਾੜਾ ਮੋਟੇ ਨਸ਼ੇ ਪੱਤੇ ਕਰਦੇ ਆ, ਕੰਮ ਕਰਕੇ ਆਇਆ ਸੀ, ਨਹਾ ਧੋ ਕੇ ਗਿਆ, ਬਸ ਚਾਹ ਪਾਣੀ ਪੀ ਕੇ ਤੇ ਬਾਹਰ ਉੱਠ ਗਿਆ। ਦੋ ਬੰਦੇ ਸੀਗੇ, ਨਾਲ ਲੈ ਕੇ ਗਏ ਉਹਨੂੰ, ਪਤਾ ਨਹੀਂ ਉਹ ਕਿੱਥੋਂ ਦੇ ਸੀਗੇ। ਉਹਦੇ ਨਾਲ ਘਟਨਾ ਵਾਪਰੀ ਹੈ।
ਪਿੰਡ ਵਿੱਚ।
ਤੁਹਾਡਾ ਕੀ ਨਾਮ ਹੈ ਜੀ?
ਰਾਣੀ ਕੌਰ ਜੀ।
ਤੁਸੀਂ ਕੀ ਲੱਗਦੇ ਸੀ ਇਹ ਬੇਟੇ ਦੇ?
ਭੂਆ ਲੱਗਦੀ ਸੀ।
ਠੀਕ ਹੈ ਜੀ। ਕੀ ਨਾਮ ਸੀ ਮਾਤਾ ਜੀ ਉਹ ਬੇਟੇ ਦਾ?
ਉਹਦਾ ਜਸਵਿੰਦਰ ਸਿੰਘ ਸੀ।
ਜਸਵਿੰਦਰ ਸਿੰਘ। ਤੇ ਤੁਹਾਡਾ ਕੀ ਲੱਗਦਾ ਸੀ ਜੀ?
ਮੇਰਾ ਪੋਤਾ ਸੀ।
ਤੁਹਾਡਾ ਪੋਤਾ ਸੀ?
ਹਾਂਜੀ।
ਅੱਛਾ, ਪਹਿਲਾਂ ਕਿੰਨਾ ਕੁ ਚਿਰ ਹੋ ਗਿਆ ਸੀ ਨਸ਼ੇ ਕਰਦੇ ਨੂੰ ਜੀ?
ਨਹੀਂ, ਪਹਿਲਾਂ ਤਾਂ ਨਹੀਂ ਸੀ ਜੀ ਇੰਨਾ ਕਰਦਾ।
ਤੇ ਕੱਲ੍ਹ ਉਹਨੂੰ ਕੌਣ ਫਿਰ ਘਰੋਂ ਬੁਲਾ ਕੇ ਲੈ ਕੇ, ਕੋਈ ਦੋਸਤ ਜੀ ਕੋਈ?
ਨਾ ਜੀ, ਸਾਨੂੰ ਪਤਾ ਹੀ ਨਹੀਂ, ਬਾਹਰੋਂ ਸੀਗੇ ਦੋ ਜਣੇ।
ਅੱਛਾ।
ਉਹਨਾਂ ਦੀਆਂ ਐਨਕਾਂ ਲੱਗੀਆਂ ਸੀ ਇੱਕ ਦੇ ਤੇ ਇੱਕ ਦਾ ਮੂੰਹ ਬੰਨ੍ਹਿਆ ਸੀ।
ਤੁਹਾਨੂੰ ਫਿਰ ਪਤਾ ਕਿਵੇਂ ਲੱਗਿਆ ਜੀ?
ਉਦੋਂ ਜੀ ਸਾਨੂੰ ਜਦੋਂ ਕੋਈ ਦੱਸ ਗਏ, ਫਿਰ ਉਹ ਜਦੋਂ ਕੋਈ ਵੇਖਦੇ ਸੀ, ਉਹ ਕਹਿੰਦੇ ਕਿ ਵੀ ਇੱਕ ਦੋ ਬੰਦੇ ਸੀਗੇ ਵੀ ਉਹ ਲੈ ਕੇ ਗਏ ਆ, ਤੇ ਉਹਦੇ ਪਤਾ ਨਹੀਂ ਕੀ ਕੋਈ ਕੰਨ 'ਚ ਕੋਈ ਗੱਲ ਦੱਸੀ ਤੇ ਕੀ ਨਹੀਂ। ਅਸੀਂ ਤਾਂ ਫਿਰ ਡਿੱਗਿਆ ਪਿਆ ਚੱਕ ਕੇ ਲਿਆਂਦਾ ਉੱਥੋਂ।
ਕਿੱਥੇ ਪਿਆ ਸੀ ਡਿੱਗਿਆ ਜੀ?
ਸੀ।
ਥਾਈ 'ਚ।
ਇਹਨਾਂ ਦੀ ਮਾਤਾ।
ਦੇ ਜਿੰਨੇ ਵੀ ਮੁੰਡੇ, ਇੱਕ ਮਹੀਨੇ ਦੇ ਵਿੱਚ ਪੰਜ ਮੌਤਾਂ ਹੋਈਆਂ ਚਿੱਟੇ ਦੇ ਨਾਲ। ਜਿਹੜੇ ਇਹਨਾਂ ਦਾ ਕੱਲ੍ਹ ਨੁਕਸਾਨ ਹੋਇਆ, ਇੱਕ ਮੁੰਡਾ ਜੱਗੂ ਸਿੰਘ ਦਾ, ਇੱਕ ਮੁੰਡਾ ਜਗਸੀਰ ਸਿੰਘ ਦਾ, ਦੋਨੇ ਦੇ ਧਰਮਸ਼ਾਲਾ ਦੇ ਵਿੱਚ ਇਹ ਟੀਕੇ ਲਾਏ। ਇਹਨੂੰ ਤਾਂ ਉਸੇ ਦਿਨ ਹੀ ਇਹ ਕੰਟਰੋਲ ਕਰਕੇ ਲੈ ਗਏ, ਡੱਬ ਵਾਲੀ ਮੰਡੀ ਵੀ ਲੈ ਕੇ ਗਏ, ਜਿਸ ਦੇ ਦੌਰਾਨ ਇਹਨਾਂ ਦੀ ਮੌਤ ਹੋ ਗਈ। ਦੂਜਾ ਮੁੰਡਾ ਕੱਲ੍ਹ ਉਹਨਾਂ ਨੂੰ ਥਿਆਇਆ ਤੇ ਕੱਲ੍ਹ ਹੀ ਉਹਦਾ ਸੰਸਕਾਰ ਹੋਇਆ। ਸਾਡੇ ਪਿੰਡ ਵਿੱਚ ਬਹੁਤ ਸੋਗ ਦੀ ਲਹਿਰ ਹੈ, ਸਦਮੇ ਦੀ ਲਹਿਰ ਹੈ। ਪੂਰੇ ਪਿੰਡ ਨੇ ਸੋਗ ਮਨਾਇਆ ਵੀ ਦੋ ਲਾਸ਼ਾਂ ਇੱਕ ਦਿਨ ਦੇ ਵਿੱਚ ਗਈਆਂ ਤੇ ਇੱਕ ਮਹੀਨੇ ਦੇ ਵਿੱਚ 6-7 ਮੌਤਾਂ ਹੋ ਗਈਆਂ, ਐਵਰੇਜ ਪੈ ਗਈ ਸਾਡੀ ਚਿੱਟੇ ਦੇ ਨਾਲ। ਜਿਹੜੀਆਂ ਸਰਕਾਰਾਂ ਇਹ ਕਹਿੰਦੀਆਂ ਵੀ ਚਿੱਟਾ ਨਹੀਂ ਵਿਕਦਾ, ਵਿਕਦਾ ਕਿਉਂ ਨਹੀਂ? ਉਹਨਾਂ ਨੂੰ ਪੁੱਛੋ, ਕਿਸੇ ਪ੍ਰਸ਼ਾਸਨ ਨੇ ਇਸ ਪਰਿਵਾਰ ਨੂੰ ਪੁੱਛਿਆ ਹੋਵੇ ਵੀ ਤੁਹਾਡਾ ਮੁੰਡਾ ਕਾਸ ਨਾਲ ਮਰਿਆ ਹੈ? ਉਲਟਾ ਦਬਾ ਰਿਹਾ ਵੀ ਤੁਸੀਂ ਖਬਰ ਨਾ ਲਾਇਓ, ਪਿੰਡ ਦੀ ਬੇਇੱਜ਼ਤੀ ਹੈ। ਬੇਇੱਜ਼ਤੀ ਤਾਂ ਇਹਨਾਂ ਦੀ ਤਾਂ ਹੋ ਗਈ, ਕਿਉਂ ਇਹਨਾਂ ਦੇ ਘਰ ਨੂੰ ਜਿੰਦਰਾ ਲੱਗ ਗਿਆ। ਦੋ ਮੁੰਡੇ ਨੌਜਵਾਨ ਸੀ, ਮਰ ਗਏ। ਇਹਨਾਂ ਦੇ ਗੁਆਂਢ 'ਚ ਵੀ ਜਿਹੜੇ ਨੌਜਵਾਨ ਮੁੰਡੇ ਮਰੇ ਆ, ਉਹ ਵੀ ਚਿੱਟੇ ਦੀ ਭੇਟ ਚੜ੍ਹ ਗਏ। ਤੇ ਜਿਹੜੇ ਇੱਥੇ ਸਾਡੇ ਪਿੰਡ ਦੇ ਨੁਮਾਇੰਦਗੀ ਕਰਦੇ ਆ, ਚਾਹੇ ਉਹ ਪੰਚਾਇਤ ਦੇ ਵਿੱਚ ਹੈ, ਚਾਹੇ ਨਸ਼ੇ ਰੋਕੂ ਕਮੇਟੀ ਦੇ ਮੈਂਬਰ ਹੈ, ਉਹ ਇੱਥੇ ਇਹੀ ਕਹਿੰਦੇ ਆ ਵੀ ਸਾਡਾ ਪਿੰਡ ਆ ਜਿਹੜਾ ਨਸ਼ਾ ਮੁਕਤ ਹੋ ਗਿਆ, 0% ਤੇ ਚੱਲ ਰਿਹਾ ਹੈ, ਸਿਰਫ ਕਾਗਜ਼ਾਂ 'ਚ ਹੈ। ਜਦੋਂ
ਪਰਸੋਂ ਸ਼ਾਮ ਦੀ ਜਿਹੜੀ ਇਹ ਦੁਰਘਟਨਾ ਹੋਈ ਹੈ ਜੀ, ਇਹ ਪਰਸੋਂ ਸ਼ਾਮ ਦੀ ਹੈ। ਇਹਦੇ ਬਾਰੇ ਸਾਨੂੰ ਇਹ ਨਹੀਂ ਪਤਾ ਲੱਗਿਆ ਬਈ ਬਾਹਰੋਂ ਕੌਣ ਆਇਆ, ਕੌਣ ਨਹੀਂ ਆਇਆ। ਇਹ ਸਭ ਨਸ਼ੇ ਦੇ ਕਾਰਨ ਹੈ। ਜਦੋਂ ਉਹ ਧਰਮਸ਼ਾਲਾ ਦੇ ਵਿੱਚ ਡਿੱਗਿਆ ਪਿਆ ਦੇਖਿਆ, ਉਦੋਂ ਬਾਅਦ ਇਹਨਾਂ ਦਾ ਪਰਿਵਾਰ ਗਿਆ, ਇਹ ਚੱਕ ਕੇ ਲਿਆਏ ਸਾਨੂੰ ਆਂਢ ਗੁਆਂਢ ਨੂੰ, ਤੇ ਬਾਅਦ ਚ ਪਤਾ ਲੱਗਿਆ ਜੀ। ਜਿਹੜੀਆਂ ਇਹ ਸਰਕਾਰਾਂ ਕਹਿ ਰਹੀਆਂ ਵੀ ਨਸ਼ੇ ਨਹੀਂ ਆ ਰਹੇ, ਸਾਡੇ ਵੀ ਇਦੋਂ ਥੋੜ੍ਹਾ ਜਿਹਾ ਪਿੱਛੇ ਹੋਇਆ, ਭਤੀਜੇ ਦੋ ਮੇਰੇ ਗੁਜ਼ਰ ਗਏ ਸੀ, ਉਹ ਵੀ ਨਸ਼ੇ ਦੇ ਕਾਰਨ ਹੈ। ਇੱਕ ਜਿਹੜੇ ਘਰ ਦੇ ਨਾਲ ਇਹਨਾਂ ਨਾਲ ਦੁਰਘਟਨਾ ਵਾਪਰੀ ਹੈ, ਪਹਿਲਾਂ ਵੀ ਇਹਨਾਂ ਦਾ ਜਿਹੜਾ ਬੇਟਾ ਸੀਗਾ, ਉਹ ਵੀ ਨਸ਼ੇ ਦੇ ਕਾਰਨ ਹੈ। ਜਿੰਨੀਆਂ ਇਹ ਮੌਤਾਂ ਹੋ ਰਹੀਆਂ, ਇਹ ਸਾਡੀਆਂ ਵਿਹੜੇ ਦੇ ਵਿੱਚ ਤੇ ਹੋਰ ਵੀ ਇਹ ਸਾਰੇ ਪਿੰਡ ਦੇ ਵਿੱਚ ਇਹ ਗੱਲਾਂ ਵਾਪਰ ਰਹੀਆਂ ਜੀ।
ਉਦੋਂ
ਹਾਂਜੀ ਬਾਈ ਜੀ, ਕੀ ਨਾਮ ਹੈ ਬਾਈ ਜੀ?
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਪਿੰਡ?
ਪਿੰਡ ਬਾਂਡੀ, ਡਿਸਟ੍ਰਿਕਟ ਬਠਿੰਡਾ, ਬਲਾਕ ਸੰਗਤ। ਮੈਂ ਨਸ਼ੇ ਦੇ ਖਿਲਾਫ ਗੱਲ ਕਰ ਰਿਹਾ ਜੀ ਵੀ ਸਾਡੇ ਪਿੰਡ ਦੇ ਵਿੱਚ ਨਸ਼ਾ ਬਹੁਤ ਵਿਕ ਰਿਹਾ ਜੀ। ਬਾਹਰੋਂ ਆ ਕੇ ਮੁੰਡੇ ਬਹੁਤ ਨਸ਼ਾ ਦੇ ਰਹੇ ਆ। ਸਾਡੇ ਪਿੰਡ ਦੇ ਵੀ ਬਹੁਤ ਬੰਦੇ ਆ ਜਿਹੜੇ ਨਸ਼ਾ ਵੇਚ ਰਹੇ ਆ। ਮੈਂ ਨਸ਼ਾ ਕਮੇਟੀ ਦਾ ਪਹਿਲਾ ਮੈਂਬਰ ਰਿਹਾ ਬਹਾਦਰ ਸਿੰਘ ਸਰਪੰਚ ਵੇਲੇ ਵੀ। ਅੱਜ ਵੀ ਮੈਂ ਨਸ਼ੇ ਦੇ ਖਿਲਾਫ ਜੰਗ ਲੜ ਰਿਹਾ।
ਅਸੀਂ ਜੋ ਸਾਡੇ ਦੁਰਘਟਨਾਵਾਂ ਕੱਲ੍ਹ ਹੋਈ ਹੈ, ਦੋ ਨੌਜਵਾਨ ਚਲੇ ਗਏ, ਸਾਨੂੰ ਬਹੁਤ ਦੁੱਖ ਹੈ ਜੀ ਇਸ ਚੀਜ਼ ਦਾ। ਤੇ ਇਹ ਚਿੱਟੇ ਦੇ ਕਰਕੇ ਹੀ ਹੋਈ ਹੈ ਜੀ। ਪਹਿਲਾਂ ਸਾਡੇ ਪਿਛਲੇ ਵਾਰ ਇੱਕ ਮਹੀਨਾ ਡੇਢ ਮਹੀਨਾ ਪਹਿਲਾਂ ਡਿਪਟੀ ਸਾਹਿਬ ਆਏ ਸੀ ਬਠਿੰਡੇ ਤੋਂ। ਉਸ ਟਾਈਮ ਇਹਨਾਂ ਨੇ ਕਿਹਾ ਸੀ ਕਿ ਬਾਂਡੀ ਜ਼ੀਰੋ 'ਚ ਹੈ ਜੀ, ਬਹੁਤ ਨਸ਼ਾ ਕੰਟਰੋਲ ਕੀਤਾ, ਪਰ ਨਹੀਂ ਹੋਇਆ ਜੀ। ਚਿੱਟੇ ਦੇ ਖਿਲਾਫ ਇਹ ਟੀਕੇ ਲਾ ਕੇ ਮਰ ਰਹੇ ਆ ਜੀ। ਸਾਡਾ ਕਿਸੇ ਨੇ ਆ ਕੇ ਅੱਜ ਵੀ ਦੁੱਖ ਦਰਦ ਸਾਂਝਾ ਨਹੀਂ ਕੀਤਾ। ਅਸੀਂ ਅੱਜ ਵੀ।
ਅੱਜ ਸੋਸ਼ਲ ਮੀਡੀਆ ਤੋਂ ਪਿੰਡ ਬਾਂਡੀ ਥਾਣਾ ਸੰਗਤ ਦੇ ਦੋ ਨੌਜਵਾਨ ਗੁਰਪ੍ਰੀਤ ਸਿੰਘ ਤੇ ਕਾਲੀ ਸਿੰਘ ਦੀ ਮੌਤ ਹੋਣ ਬਾਰੇ ਪਤਾ ਲੱਗਿਆ ਸੀਗਾ। ਅਸੀਂ ਤੁਰੰਤ ਮੌਕੇ ਤੇ ਜਾ ਕੇ, ਸਾਨੂੰ ਕਿਸੇ ਨੇ ਕੋਈ ਇਤਲਾਹ ਤਾਂ ਨਹੀਂ ਸੀ ਦਿੱਤੀ, ਪਰ ਅਸੀਂ ਤੁਰੰਤ ਮੌਕੇ ਤੇ ਜਾ ਕੇ ਵੈਰੀਫਾਈ ਕੀਤਾ, ਜਿਨ੍ਹਾਂ ਨੇ ਬਿਨਾਂ ਪੋਸਟਮਾਰਟਮ ਕਰੇ ਸੰਸਕਾਰ ਵਗੈਰਾ ਕਰ ਦਿੱਤਾ ਸੀਗਾ। ਜੋ ਪਤਾ ਲੱਗਿਆ ਵੀ ਗੁਰਪ੍ਰੀਤ ਸਿੰਘ ਦੀ ਮੌਤ ਤਾਂ ਦਿਲ ਦੀ ਧੜਕਣ ਵਧਣ ਕਰਕੇ, ਕਾਲੀ ਸਿੰਘ ਦੀ ਮੌਤ ਦਾ ਕਾਰਨ ਦਾ ਕੋਈ ਉਹਨਾਂ ਨੂੰ ਪਤਾ ਨਹੀਂ ਲੱਗਾ। ਪਰ ਇਹ ਪਤਾ ਲੱਗਿਆ ਵੀ ਪਹਿਲਾਂ ਕਾਲੀ ਸਿੰਘ ਕੋਈ ਨਸ਼ਾ ਵਗੈਰਾ ਕਰਦਾ ਸੀ, ਹੁਣ ਉਹ ਬਿਲਕੁਲ ਛੱਡ ਚੁੱਕਾ ਸੀਗਾ। ਇਸ ਸੰਬੰਧੀ ਕੋਈ ਨਸ਼ਾ ਕਰਕੇ ਮੌਤ ਹੋਣ ਸੰਬੰਧੀ ਕੋਈ ਗੱਲ ਸਾਹਮਣੇ ਨਹੀਂ ਆਈ। ਫਿਰ ਵੀ ਸਾਨੂੰ ਜੇ ਕੋਈ ਇਤਲਾਹ ਮਿਲਦੀ ਹੈ ਜਾਂ ਕੋਈ ਚਿੱਟੇ ਦੇ ਬਾਰੇ ਜਾਂ ਕੋਈ ਹੋਰ ਕੋਈ ਨਸ਼ੇ ਬਾਬਤ ਸਾਨੂੰ ਕੋਈ ਵੀ ਜਾਣਕਾਰੀ ਮਿਲਦੀ ਹੈ ਜਾਂ ਕੋਈ ਸਟੇਟਮੈਂਟ ਦਿੰਦਾ ਹੈ, ਤਾਂ ਅਸੀਂ ਤੁਰੰਤ ਉਹਦੇ ਤੇ ਕਾਰਵਾਈ ਕਰਾਂਗੇ।